ਜੰਗਲ ਅੰਦਰ ਆਪਣੀ ਝੱਲ 'ਚ ਪਏ ਜ਼ਖਮੀ ਸ਼ੇਰ ਦਾ ਅੰਦਾਜ਼ ਵੱਖਰਾ ਹੀ ਹੁੰਦਾ ਹੈ। ਕੁਝ ਅਤ ਤੀਵਰ ਅਤੇ ਖਤਰਨਾਕ ਮਿਜਾਜ਼ ਦਾ ਉਹ ਸ਼ੇਰ ਬਣ ਜਾਂਦਾ ਹੈ। ਕਾਂਗਰਸ ਪਾਰਟੀ ਵੀ ਉਸੇ ਤਰ੍ਹਾਂ ਹੁੰਦੀ ਨਜ਼ਰ ਆ ਰਹੀ ਹੈ। ਜ਼ਖਮੀ ਸ਼ੇਰ ਕਾਂਗਰਸ ਦਾ ਹੁਣ ਭੁੱਬਾਂ ਮਾਰਦਾ ਨਜ਼ਰ ਆਉਣ ਲੱਗ ਗਿਆ। ਆਮ ਆਦਮੀ ਪਾਰਟੀ ਤੇ ਨਿਸ਼ਾਨੇ ਸਾਧੇ ਗਏ ਪ੍ਰਤਾਪ ਬਾਜਵਾ ਵੱਲੋਂ, ਪਰ ਦੂਜੇ ਪਾਸੇ ਲੀਡਰ ਆਪੋਜੀਸ਼ਨ ਦੇ ਨਾਲ ਨਾਲ ਹੁਣ ਪੀਪੀਸੀਸੀ ਪ੍ਰਧਾਨ ਵੀ ਤੈਸ਼ ਦੇ ਵਿੱਚ ਆਏ ਨਜ਼ਰ ਆ ਰਹੇ ਨੇ। ਪੀਪੀਸੀਸੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਨੂੰ ਤਾਂ ਹੱਥ ਨਹੀਂ ਪਾਇਆ, ਸਗੋਂ ਸਿੱਧਾ ਕੇਂਦਰ ਦੇ ਹੀ ਗਲ ਨੂੰ ਹੱਥ ਪਾ ਲਿਆ। ਪਰ ਉਸੇ ਦੇ ਵਿੱਚ ਪੀਪੀਸੀਸੀ ਪ੍ਰਧਾਨ ਨੇ ਸਾਫ਼ ਕਹਿ ਦਿੱਤਾ, ਜਿਹੜੇ 400 ਪਾਰ ਦੀਆਂ ਗੱਲਾਂ ਹੋ ਰਹੀਆਂ ਨੇ ਉਹਨਾਂ ਵਿੱਚ ਉਧਾਰੀ ਫੌਜ ਜਿਹੜੀ ਹੈ ਉਹ ਜ਼ਿਆਦਾ ਆ, ਉਧਾਰ ਦੇ ਉੱਤੇ ਲਈ ਫੌਜ ਉਹ ਵੱਧ ਕਰਕੇ ਹੈ। ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਤੇ ਭਾਜਪਾ ਜਾ ਚੁੱਕੇ ਨੇ। ਇਹਨਾਂ ਦਾ ਇਤਿਹਾਸ ਦੇਖਿਆ ਜਾਵੇ, ਸੁਸ਼ੀਲ ਕੁਮਾਰ ਰਿੰਕੂ ਕਾਂਗਰਸ ਦੇ ਨੇ, ਸ਼ੀਤਲ ਅੰਗੁਰਾਲ ਭਾਜਪਾ ਤੋਂ ਆਏ ਨੇ। ਹਾਲਾਂਕਿ ਸ਼ੀਤਲ ਅੰਗੁਰਾਲ ਤਾਂ ਵਾਪਸ ਭਾਜਪਾ ਹੀ ਚਲੇ ਗਏ, ਪਰ ਸੁਸ਼ੀਲ ਰਿੰਕੂ ਹੁਣ ਅਜੇ ਸਫ਼ਰ ਕੱਟਦੇ ਪਏ ਨੇ। ਸੁਸ਼ੀਲ ਰਿੰਕੂ ਦਾ ਸਫ਼ਰ ਕਾਂਗਰਸ ਤੋਂ ਸ਼ੁਰੂ ਹੋਇਆ, ਕਾਂਗਰਸ ਤੋਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ ਹੁਣ ਭਾਜਪਾ, ਤੇ ਇਹਦੇ ਅੱਗੇ ਕੀ ਹੋਵੇਗਾ ਇਹ ਅਜੇ ਕੁਝ ਕਿਹਾ ਨਹੀਂ ਜਾ ਸਕਦਾ। ਪਰ ਫਿਲਹਾਲ ਇਸ ਉੱਤੇ ਕਾਂਗਰਸ ਪਾਰਟੀ ਜ਼ਰੂਰ ਮਖੌਲ ਕਰਦੀ ਨਜ਼ਰ ਆ ਰਹੀ ਹੈ, ਕਾਂਗਰਸ ਪਾਰਟੀ ਜ਼ਰੂਰ ਰਿਖਤਾਂ ਘੜਦੀ ਨਜ਼ਰ ਆ ਰਹੀ ਹੈ। ਉਸੇ ਦੇ ਵਿੱਚ ਪੀਪੀਸੀਸੀ ਪ੍ਰਧਾਨ ਰਾਜਾ ਵੜਿੰਗ ਕਹਿੰਦੇ ਨੇ ਕਿ 400 ਪਾਰ ਤਾਂ ਹੁਣ ਗੱਲਾਂ ਹੀ ਨੇ, 400 ਪਾਰ ਦੇ ਵਿੱਚ ਵੱਧ ਫੌਜ ਤਾਂ ਉਹ ਫੌਜ ਹੈ ਜਿਹੜੀ ਕਿਰਾਏ ਦੇ ਉੱਤੇ ਲਈ ਹੋਈ ਹੈ। ਕਿਸੇ ਨੇ ਇੱਕ ਰਿਪਲਾਈ ਕੀਤਾ ਸੀ ਲਾਈਵ ਦੇ ਵਿੱਚ ਚੱਲਦੇ ਕਿਸੇ ਆਮ ਵਿਅਕਤੀ ਨੇ, ਪਰ ਉਹਦੀ ਗੱਲ ਬੜੀ ਟਿਕਾ ਕੇ ਲੱਗੀ ਕਿ ਕਿਰਾਏ ਦੀਆਂ ਫੌਜਾਂ ਦੇ ਨਾਲ ਜੰਗ ਨਹੀਂ ਜਿੱਤੀ ਜਾਂਦੀ, ਕਿਰਾਏ ਦੀਆਂ ਫੌਜਾਂ ਜੰਗ ਨਹੀਂ ਜਿਤਾ ਸਕਦੀਆਂ। ਇਹੀ ਗੱਲਾਂ ਜਿਹੜੀਆਂ ਨੇ ਉਹ BJP ਨੂੰ ਸਮਝਾਉਣ ਦੀ ਕੋਸ਼ਿਸ਼ ਸ਼ਾਇਦ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਕਿਰਾਏ ਦੀ ਫੌਜ ਹੀ ਮੰਨੀ ਜਾ ਸਕਦੀ ਹੈ, ਕਦੀ ਇੱਕ ਪਾਰਟੀ 'ਚ ਕਦੀ ਦੂਜੀ ਪਾਰਟੀ ਦੇ ਵਿੱਚ। ਬੜਾ ਇੱਕ ਗੀਤ ਤੇ ਉਸ ਦੇ ਬੋਲ ਜਿਹੜੇ ਨੇ ਉਹ ਸੁਣਾਏ ਜਾ ਰਹੇ ਨੇ ਇਸ ਵਫਾਈ ਤੇ ਬੇਵਫਾਈ ਦੇ ਸੀਜ਼ਨ ਦੇ ਵਿੱਚ, ਇਸ ਸਿਆਸੀ ਸੀਜ਼ਨ ਦੇ ਵਿੱਚ ਕਿ ਯਾਰ ਮੇਰਾ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ। ਬੜੇ ਸਿਆਸਤਦਾਨਾਂ ਨੇ ਇਹਨਾਂ ਬੋਲਾਂ ਨੂੰ ਮਕਬੂਲ ਕੀਤਾ, ਇਹਨਾਂ ਬੋਲਾਂ ਨੂੰ ਬੋਲ ਕੇ ਤੇ ਇੱਕ ਦੂਸਰੇ ਤੇ ਵਿਅੰਗ ਕੱਸਿਆ, ਤਾਨੇ ਕੱਸੇ, ਪਰ ਹਾਲਾਤ ਤਾਂ ਕੁਝ ਇਦਾਂ ਹੀ ਨਜ਼ਰ ਆ ਰਹੇ ਨੇ। ਕਦੀ ਕਾਂਗਰਸ, ਕਦੀ ਆਮ ਆਦਮੀ ਪਾਰਟੀ ਤੇ ਕਦੀ ਭਾਜਪਾ, ਇਹੀ ਤਿੰਨ ਮੇਨ ਪਾਰਟੀਆਂ ਬਚ ਗਈਆਂ ਨੇ, ਜਿਹਦੇ ਵਿੱਚ ਹੁਣ ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ ਵੀ ਜਾ ਚੁੱਕੇ ਨੇ। ਕਾਂਗਰਸ ਪਾਰਟੀ ਦੇ ਵਿੱਚੋਂ ਰਾਜਕੁਮਾਰ ਚੱਬੇਵਾਲ ਨੇ ਵੀ ਵੇਲੇ ਨੂੰ ਆਪਣੀ ਮੁੱਠੀ ਦੇ ਵਿੱਚ ਕੱਸਣਾ ਜ਼ਰੂਰੀ ਸਮਝਿਆ, ਉਹਨਾਂ ਨੇ ਵੀ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਨੂੰ ਸਿਰਮੌਰ ਮੰਨਣਾ ਜ਼ਰੂਰੀ ਸਮਝਿਆ ਔਰ ਉਸੇ ਪਾਰਟੀ ਦੇ ਵਿੱਚ ਜਾ ਰਲੇ। ਖੈਰ, ਇਹ ਗੱਲਾਂ ਲਗਾਤਾਰ ਹੋ ਰਹੀਆਂ ਨੇ, ਹੁੰਦੀਆਂ ਆਈਆਂ ਨੇ ਤੇ ਹੁੰਦੀਆਂ ਰਹਿਣਗੀਆਂ ਵੀ। ਖੈਰ, ਪੀਪੀਸੀਸੀ ਪ੍ਰਧਾਨ ਜਿਹੜੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, BJP ਨੂੰ ਸਮਝਾਉਣਾ ਚਾਹੁੰਦੇ ਨੇ ਕਿ ਇਸ ਵਾਰ ਜਿਹੜਾ 400 ਪਾਰ ਦਾ ਦਾਅਵਾ ਠੋਕਿਆ ਜਾ ਰਿਹਾ, ਉਸ 400 ਪਾਰ ਦੇ ਵਿੱਚ ਕੋਈ ਫਾਇਦਾ ਨਹੀਂ ਹੋਵੇਗਾ। ਜਿਹੜੀ ਜੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2019 ਦੇ ਵਿੱਚ 155 ਸੀਟਾਂ ਇਹੋ ਜਿਹੇ ਉਮੀਦਵਾਰਾਂ ਦੇ ਨਾਲ ਭਰੀਆਂ ਸਨ ਜਿਹੜੇ ਉਮੀਦਵਾਰ ਇੱਧਰੋਂ ਉੱਧਰੋਂ, ਯਾਨੀ ਕਿ ਦੂਜੀਆਂ ਪਾਰਟੀਆਂ ਦੇ ਵਿੱਚੋਂ ਲਿਆਂਦੇ ਗਏ ਸੀ ਔਰ ਉਹਨਾਂ ਉਮੀਦਵਾਰਾਂ ਦੇ ਵਿੱਚੋਂ ਵੀ ਮਹਿਜ਼ 13 ਸੀਟਾਂ ਜਿਹੜੀਆਂ ਨੇ ਉਹ ਜਿੱਤ ਸਕੀਆਂ ਸੀ। ਯਾਨੀ ਕਿ ਅੰਕੜੇ ਵੀ ਜਿਹੜੇ ਕਹਿੰਦੇ ਨੇ, ਉਹਨਾਂ ਮੁਤਾਬਕ ਵੀ ਲੋਕਾਂ ਦਾ ਰੁਝਾਨ ਜਿਹੜਾ ਆ ਉਹ ਅਦਲ ਬਦਲ ਵਾਲੇ ਉਮੀਦਵਾਰਾਂ ਦੇ ਉੱਤੇ ਘਟ ਗਿਆ ਆ। ਹੁਣ ਲੋਕ ਵੀ ਉਹਨਾਂ ਦੇ ਉੱਤੇ ਵੱਧ ਭਰੋਸਾ ਕਰਕੇ ਰਾਜ਼ੀ ਨਹੀਂ ਆ। ਲੋਕ ਵੀ ਆਪਣੇ ਆਪ ਧੋਖਾ ਹੋਇਆ ਮਹਿਸੂਸ ਕਰਦੇ ਨੇ। ਲੋਕ ਵੀ ਕਹਿੰਦੇ ਨੇ ਕਿ ਜਿਹੜੀ ਪਾਰਟੀ ਦੇ ਹੇਠ ਇਸ ਵਿਅਕਤੀ ਨੂੰ ਜਿਤਾਇਆ ਸੀ, ਇਸ ਵਿਅਕਤੀ ਦਾ ਕੋਈ ਆਪਣਾ ਸਟੈਂਡ ਹੀ ਨਹੀਂ ਹੈ। ਇਸ ਵਾਸਤੇ ਹੁਣ ਸ਼ਾਇਦ ਉਹ ਰੁਝਾਨ ਲੋਕਾਂ ਦੇ ਵਿੱਚ ਖਤਮ ਹੋ ਗਿਆ, ਇੱਕ ਪੋਲੀਟੀਕਲ ਫੇਸ ਦਾ ਰੁਝਾਨ ਖਤਮ ਹੋ ਗਿਆ। ਹੁਣ ਲੋਕ ਪਾਰਟੀ ਦੀ ਮੱਤ ਦੇ ਨਾਲ ਵੋਟ ਪਾ ਰਹੇ ਨੇ, ਇਹ ਫਿਲਹਾਲ ਕਿਹਾ ਜਾ ਰਿਹਾ। ਪਰ ਹੁਣ ਇਸ ਯੂ ਟਰਨ ਦੇ ਨਾਲ ਕੀ ਹੋਵੇਗਾ, ਉਹ ਸਮਾਂ ਦੱਸੇਗਾ। ਜੇ ਗੱਲ ਕਰੀਏ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਉਸ ਟਵੀਟ ਦੀ, ਤੇ ਉਸ ਦੇ ਵਿੱਚ ਸਾਫ਼ ਤੌਰ ਦੇ ਉੱਤੇ ਹਿੰਦੀ ਤੇ ਪੰਜਾਬੀ ਦੇ ਵਿੱਚ ਇੱਕੋ ਗੱਲ ਲਿਖਦੇ ਨੇ 400 ਪਾਰ ਵਾਲੀ, ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ। ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਿਖਦੇ ਨੇ ਕਿ ਨਾਰਾ 400 ਪਾਰ ਦਾ ਤੇ ਕੈਂਡੀਡੇਟ ਸਾਰੇ ਹੀ ਉਧਾਰ ਦੇ। ਨਾਰਾ 400 ਪਾਰ ਕਾ ਔਰ ਕੈਂਡੀਡੇਟ ਸਭੀ ਉਧਾਰ ਕੇ। ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ, ਕਿਉਂਕਿ ਜ਼ਾਹਿਰਤਨ ਹੋ ਤਾਂ ਇਹੀ ਰਿਹਾ ਹੈ, ਹੋ ਤਾਂ ਇਹੀ ਕੁਝ ਰਿਹਾ ਹੈ, ਨਜ਼ਰ ਇਹੀ ਕੁਝ ਆ ਰਿਹਾ ਹੈ ਕਿ ਇੱਧਰੋਂ ਉੱਧਰੋਂ ਕੈਂਡੀਡੇਟਸ ਜਿਹੜੇ ਨੇ ਉਹ ਵੱਖ-ਵੱਖ ਪਾਰਟੀਆਂ 'ਚ ਜਾ ਰਹੇ ਨੇ। ਤਾਂ ਫਿਰ ਸਿਆਸਤ ਕਾਹਦੀ ਰਹਿ ਗਈ? ਸਿਆਸਤ ਕਿਸ ਹੱਦ ਦੀ ਰਹਿ ਗਈ? ਕਿਹੜੇ ਪੱਧਰ ਦੀ ਰਹਿ ਗਈ? ਆਈਡੀਓਲੋਜੀ ਕੀ ਰਹਿ ਗਈ? ਭਾਜਪਾ ਦੀ ਕੀ ਆਈਡੀਓਲੋਜੀ ਸੀ? ਭਾਜਪਾ ਦੇ ਲੀਡਰ ਕੀ ਕਰ ਰਹੇ ਨੇ? ਕਾਂਗਰਸ ਦੀ ਆਈਡੀਓਲੋਜੀ ਕੀ ਸੀ? ਉਹਨਾਂ ਦੇ ਲੀਡਰ ਕੀ ਕਰ ਰਹੇ ਨੇ? ਆਮ ਆਦਮੀ ਪਾਰਟੀ ਦੀ ਕੀ ਆਈਡੀਓਲੋਜੀ ਹੈਗੀ ਆ ਤੇ ਉਸ ਦੇ ਵਿੱਚ ਲੀਡਰ ਕੀ ਕਰ ਰਹੇ ਨੇ? ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਜਿਹੜੀ ਆਈਡੀਓਲੋਜੀ ਦਾ ਪੱਲਾ ਫੜ ਕੇ ਪਾਰਟੀ ਜੁਆਇਨ ਕੀਤੀ ਗਈ, ਉਸ ਪਾਰਟੀ ਨੂੰ ਉਸੇ ਤਰ੍ਹਾਂ ਨਿਹੱਥਿਆਂ ਛੱਡ ਕੇ, ਉਹਨੂੰ ਵਿਕਲਾਂਗ ਕਰਕੇ ਤੇ ਅਗਾਂਹ ਆਪਣੇ ਫਾਇਦੇ ਵੱਲ ਨੂੰ ਟੁਰ ਜਾਣਾ, ਇਹ ਕੋਈ ਸਿਆਸਤ ਨਹੀਂ ਹੁੰਦੀ। ਇਹ ਲੋਕਾਂ ਦਾ ਹੱਕ ਰੱਖਣਾ ਨਹੀਂ ਹੁੰਦਾ, ਇਹ ਆਪਣੇ ਆਪ ਦਾ ਹੱਕ ਰੱਖਣਾ ਹੁੰਦਾ ਆ। ਇਸ ਵਾਸਤੇ ਲੋਕਾਂ ਦਾ ਫਰਜ਼ ਬਣਦਾ ਕਿ ਆਪਣੇ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਵੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਸਿਆਸਤ ਵਿੱਚ, ਇਹ ਵੇਖਣਾ ਹੋਵੇਗਾ। ਜੋ ਵੀ ਹੋਵੇਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one India Punjabi ਲਈ।
Subscribe to One India channel and never miss an update.